ਜਿੰਦਾਬਾਦ! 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 ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ! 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 ਕਿਸਾਨਾਂ ਮਜ਼ਦੂਰਾਂ ਤੇ ਲਾਠੀਚਾਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! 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 ਕਿਸਾਨਾਂ ਮਜ਼ਦੂਰਾਂ ਤੇ ਧੱਕੇਸ਼ਾਹੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! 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 ਵਾਅਦੇ ਦੇ ਭਗੌੜੀ ਸਰਕਾਰ ਮੁਰਦਾਬਾਦ! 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 ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ! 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 ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਇਦਾਂ ਕਰੀ, ਉਧਰੋਂ ਵੀਡੀਓ ਲੈ ਕੇ ਨਾਲ ਨਾਰੇ ਲਵਾਉਂਗਾ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ! ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ! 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 ਕਿਸਾਨਾਂ ਮਜ਼ਦੂਰਾਂ ਤੇ ਲਾਠੀਚਾਰਜ ਕਰਨ ਵਾਲੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! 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 ਪੰਜਾਬ ਦੀ ਭਗਵੰਤ ਮਾਨ ਸਰਕਾਰ। ਮਾਨ ਹਾਏ ਹਾਏ! ਹਾਏ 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 ਹਾਏ! ਹਾਏ ਹਾਏ! ਹਾਏ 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 ਹਾਏ! ਮਾਨ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਤੋਂ ਜ਼ਿਲ੍ਹਾ ਆਗੂ ਬਲਵਿੰਦਰ ਸਿੰਘ ਰਮਾਣਾ ਚ ਗੱਲ ਕਰ ਰਿਹਾ ਜੀ।
ਕਿਹੜੇ ਸਬੰਧ ਚ ਅੱਜ ਪੁਤਲਾ ਫੂਕਿਆ?
ਹਾਂਜੀ, ਕੱਲ ਜੋ ਜਥੇਬੰਦੀ ਦੀ ਕਾਲ ਤੇ, ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਤੇ ਜੋ ਭਗਵੰਤ ਮਾਨ ਆਪਣਾ ਆ ਰਹੇ ਸੀ ਇੱਥੇ ਅੰਮ੍ਰਿਤਸਰ ਵਿਖੇ, ਸੋ ਭਾਈ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਜੋ ਇੱਕ ਇਕੱਠ ਕਰਕੇ ਸਵਾਲ ਜਵਾਬ ਉਹਨਾਂ ਨੂੰ ਕਰ ਰਹੇ ਸੀਗੇ, ਪਰ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਘਬਰਾਈ ਹੋਈ ਪੰਜਾਬ ਸਰਕਾਰ ਨੇ ਜੋ ਆਗੂਆਂ ਦੀ ਗ੍ਰਿਫਤਾਰੀਆਂ ਕੀਤੀਆਂ ਆਪਣਾ 15 ਤਰੀਕ ਦੀ ਰਾਤ ਤੋਂ। ਸੋ ਭਾਈ ਉਹਦਾ ਕਰਕੇ ਜਿਹੜਾ ਵਾ ਕੱਲ ਵੱਡੇ ਪੱਧਰ ਤੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਕਿ ਭਾਈ ਆਗੂਆਂ ਦੀ ਗ੍ਰਿਫਤਾਰੀਆਂ ਕਿਉਂ ਕੀਤੀਆਂ ਗਈਆਂ, ਕਿਉਂਕਿ ਜਿੱਥੇ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਜਿਹੜਾ ਇਹ ਕਹਿੰਦਾ ਸੀਗਾ ਕਿ ਆਗੂਆਂ ਨੂੰ ਪਿੰਡਾਂ ਵਿੱਚ ਆਉਣ ਤੇ ਸਵਾਲ ਕਰਨੇ ਚਾਹੀਦੇ ਆ, ਪਰ ਅੱਜ ਉਹੀ ਭਗਵੰਤ ਮਾਨ ਇਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ ਤੇ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਸੋ ਇਸੇ ਦੇ ਰੋਸ ਵਜੋਂ ਜੋ ਆਗੂਆਂ ਦੀ ਗ੍ਰਿਫਤਾਰੀਆਂ ਹੋਈਆਂ ਸੀ, ਉਹਦਾ ਕਰਕੇ ਭਾਈ ਕੱਲ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜਿਹੜਾ ਵਾ ਉੱਥੇ ਵੱਡਾ ਇਕੱਠ ਕੀਤਾ ਗਿਆ ਸੀਗਾ। ਸੋ ਉਸ ਤੋਂ ਉਪਰੰਤ ਕੱਲ ਜੋ ਪੰਜਾਬ ਸਰਕਾਰ ਨੇ ਕਰਤੂਤ ਕੀਤੀ ਆ ਕਿ ਸਭ ਕੁਝ ਮੰਨ ਕੇ ਜੋ ਆਗੂ ਗ੍ਰਿਫਤਾਰ ਕੀਤੇ ਸੀਗੇ ਪਰਸੋਂ ਦੇ, ਉਹਨਾਂ ਨੂੰ ਭਾਈ ਅੱਜ ਰਿਹਾ ਕਰਨਾ ਸੀਗਾ। ਸੋ ਉਹਨਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ ਤੇ ਜਿਹੜੇ ਕੱਲ ਆਗੂ ਗ੍ਰਿਫਤਾਰ ਕੀਤੇ ਸੀ, ਉਹਨਾਂ ਦੇ ਵਿੱਚੋਂ ਚਲੋ ਕੁਝ ਆਗੂ ਰਿਹਾ ਉਹਨਾਂ ਨੇ ਕਰਤੇ ਸੀਗੇ। ਸੋ ਕੱਲ ਜਦੋਂ ਮੋਰਚਾ ਚੁੱਕਿਆ ਗਿਆ ਸਹਿਮਤੀ ਦੇ ਨਾਲ, ਮੋਰਚਾ ਚੁੱਕਣ ਤੋਂ ਉਪਰੰਤ ਇਹਨਾਂ ਨੇ ਆਪਣਾ ਪੰਜਾਬ ਸਰਕਾਰ ਦੀ ਸ਼ਹਿ ਤੇ ਪੰਜਾਬ ਪੁਲਿਸ ਨੇ ਜੋ ਲਾਠੀ ਚਾਰਜ ਕੀਤਾ ਵਾ, ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਜਥੇਬੰਦੀ ਆ ਜਸਵਿੰਦਰ ਸਿੰਘ ਲੌਂਗੋਵਾਲ ਹੋਣਾਂ ਦੀ BKU ਏਕਤਾ ਆਜ਼ਾਦ, ਉਹਦੇ ਆਗੂਆਂ ਤੇ ਭਾਈ ਨਾਲ ਲਾਠੀ ਚਾਰਜ ਕੀਤਾ। ਸੋ ਉਹਦੇ ਰੋਸ ਵਜੋਂ ਅੱਜ ਜੋ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਤੇ ਅੱਜ ਜੋ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਆ। ਸੋ ਅਗਲਾ ਜੋ ਐਲਾਨ ਆ, ਜੇ ਭਲਕੇ ਅੱਜ ਤਾਂ ਸ਼ਾਮ ਤੱਕ ਜਿਹੜਾ ਵਾ ਆਪਣਾ ਸਾਰੇ ਆਗੂ ਨਾ ਰਿਹਾ ਕੀਤੇ ਗਏ, ਜਿਵੇਂ ਕਿ ਜਸਵਿੰਦਰ ਸਿੰਘ ਲੌਂਗੋਵਾਲ ਆ, ਆਪਣਾ ਦਿਲਬਾਗ ਸਿੰਘ ਹਰੀਗੜ੍ਹ ਆ, ਇਹ ਕਿਸਾਨ ਮਜ਼ਦੂਰ ਮੋਰਚੇ ਦੇ ਵੱਡੇ ਆਗੂ ਆ, ਤੇ ਸਰਵਣ ਸਿੰਘ ਜੀ ਪੰਧੇਰ ਆ, ਜੇ ਇਹਨਾਂ ਨੂੰ ਨਾ ਰਿਹਾ ਕੀਤਾ ਗਿਆ ਤੇ ਭਾਈ ਭਲਕੇ ਤੋਂ ਡੀਸੀ ਦਫ਼ਤਰ, ਸੌਰੀ, ਐਸਐਸਪੀ ਦਫ਼ਤਰ ਅੰਮ੍ਰਿਤਸਰ ਤੇ ਐਸਐਸਪੀ ਦਫ਼ਤਰ ਸੰਗਰੂਰ, ਇਹ ਪੱਕੇ ਮੋਰਚੇ ਲੱਗਣ ਜਾ ਰਹੇ ਆ।
ਕਿੰਨੇ ਕੁ ਆਗੂ ਤੁਹਾਡੇ ਗ੍ਰਿਫਤਾਰ ਕੀਤੇ ਗਏ ਹੁਣ ਤੱਕ?
ਵੇਖੋ ਜੀ, ਕਾਫੀ ਆਗੂ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਰਿਹਾ ਕਰਤੇ ਕੱਲ, ਤੇ ਜਿਹੜੇ ਵੱਡੇ ਆਗੂ ਆ, ਜਿਨ੍ਹਾਂ ਦੇ ਵਿੱਚ ਸਰਵਣ ਸਿੰਘ ਜੀ ਪੰਧੇਰ, ਆਪਣਾ ਦਿਲਬਾਗ ਸਿੰਘ ਜੀ ਹਰੀਗੜ੍ਹ ਤੇ ਜਸਵਿੰਦਰ ਸਿੰਘ ਜੀ ਲੌਂਗੋਵਾਲ, ਇਹ ਅਜੇ ਤੱਕ ਰਿਹਾ ਨਹੀਂ ਕੀਤੇ ਗਏ ਹੈਗੇ। ਸੋ ਉਹਦੇ ਰੋਸ ਵਜੋਂ ਅੱਜ ਆਪਾਂ ਜਿਹੜੇ ਅਰਥੀ ਫੂਕ ਮੁਜ਼ਾਹਰੇ ਜਿਹੜੇ ਕਰਨ ਜਾ ਰਹੇ ਆ।
ਕਿਸਾਨਾਂ ਤੇ ਜਿਹੜੇ ਅਤਿਆਚਾਰ ਹੋ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਵੇਖੋ ਜੀ, ਬੜੀ ਘਿਨੌਣੀ ਹਰਕਤ ਕੀਤੀ ਸਰਕਾਰ ਨੇ। ਇਹੀ ਸਰਕਾਰ ਕਹਿੰਦੀ ਸੀ ਵੀ ਸਾਨੂੰ ਜਿਹੜੇ ਆ ਲੋਕਾਂ ਦੇ ਸਵਾਲਾਂ ਦੇ ਜਵਾਬ ਸਾਨੂੰ ਦੇਣੇ ਚਾਹੀਦੇ ਤੇ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਆ। ਜੇ ਲੋਕ ਸਵਾਲ ਕਰਨ ਵਾਸਤੇ ਆ ਰਹੇ ਆ ਤੇ ਸਰਕਾਰ ਭੱਜਦੀ ਹੋਈ ਨਜ਼ਰ ਆ ਰਹੀ ਆ। ਸੋ ਇਹ ਬਹੁਤ ਘਟੀਆ ਜੋ ਸਰਕਾਰ ਨੇ ਕੀਤੀ ਕਰਤੂਤ ਕੱਲ ਦੀ, ਇਹ ਅਤ ਨਿੰਦਣਯੋਗ ਆ। ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਆ ਤੇ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਕੁਝ ਸਿੱਖਣਾ ਚਾਹੀਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਟਾਂਗਰਾ ਤੋਂ ਜ਼ੋਨ ਆਪਣੇ ਸਕੱਤਰ ਸਹਾਇਕ ਬਲਦੇਵ ਸਿੰਘ ਭੰਗੂ। ਸੋ ਜਿਹੜਾ ਕੱਲ ਦਾ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਤਾਂ ਆਪਣੇ ਤਰਨਤਾਰਨ ਦੇ ਵਿੱਚ ਇਹਨਾਂ ਨੇ ਇੱਕ ਦੋ ਬਜ਼ੁਰਗਾਂ ਦੇ ਉੱਤੇ ਬਹੁਤ ਜ਼ਿਆਦਾ ਉਹਦੇ ਵੱਖੀਆਂ ਤੋੜੀਆਂ, ਮਤਲਬ ਕੋਈ ਡਿੱਗੇ ਜੀ ਆ, ਕੀ ਗੱਲ ਹੋਈ ਆ, ਉਹ ਤੇ ਬਹੁਤ ਜ਼ਿਆਦਾ ਆਪਣੇ ਬਜ਼ੁਰਗ ਉਹਦੇ ਮਤਲਬ ਜ਼ਖਮੀ ਹੋਏ ਆ। ਤੇ ਇਹ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਧਰਨਿਆਂ 'ਚੋਂ ਸਾਡੇ ਨਿਕਲਿਆ ਵਾ ਧਰਨਿਆਂ, ਇਹ ਧਰਨਾ ਨਿਕਲ ਕੇ ਆਪ ਧਰਨੇ ਲਾਉਂਦਾ ਰਿਹਾ ਵਾ। ਤੇ ਜਿਹੜਾ ਇਹ ਕਹਿੰਦਾ ਹੁੰਦਾ ਸੀ ਪ੍ਰੈਸ ਰਿਪੋਰਟਰ ਜਿਹੜਾ ਸਾਡੇ ਆਪਣੇ ਉਹਨੂੰ ਫੜ ਕੇ ਨਾ ਅੰਦਰ, ਹੱਕ ਸੱਚ ਵਾਸਤੇ ਜਿਹੜਾ ਬੋਲਦਾ ਸੀਗਾ, ਤੇ ਇਹ ਕਹਿੰਦਾ ਵੀ ਜਿਹੜਾ ਹੱਕ ਸੱਚ ਵਾਸਤੇ ਬੋਲੂਗਾ ਮੈਂ ਉਹਨੂੰ ਅੰਦਰ ਕਰਨਾ ਵਾ। ਉਹ ਪ੍ਰੈਸ ਰਿਪੋਰਟਰ ਅਜੇ ਤੱਕ ਅੰਦਰ ਵਾ। ਇਹ ਮਤਲਬ ਜਿਹੜੀ ਹਰਕਤ ਇਹਦੀ ਘਿਨਾਉਣੀ ਕਰ ਰਿਹਾ ਵਾ, ਇਹ ਬਿਲਕੁਲ ਨਿੰਦਣਯੋਗ ਵਾ। ਇਹ ਮਤਲਬ ਸੀਐਮ ਬਣਾਇਆ ਸੀ ਲੋਕਾਂ ਨੇ, 92 ਸੀਟਾਂ ਦੇ ਕੇ ਬਣਾਇਆ ਸੀ, ਲੋਕਾਂ ਨੂੰ ਉਮੀਦ ਸੀ ਵੀ ਸਾਡੀਆਂ ਪੰਜਾਬ ਦਾ ਕੋਈ ਨਾ ਕੋਈ ਹੱਲ ਕਰੂਗਾ। ਹੱਲ ਤੇ ਇਹਨੇ ਕੀ ਕਰਨਾ ਸੀ, ਲੋਕਾਂ ਦਾ ਪੰਜਾਬ ਦਾ ਨੁਕਸਾਨ ਬਹੁਤ ਕਰਨ ਡਿਆ ਹਰ ਪਾਸੇ। ਜੇਕਰ ਚਿੱਪ ਵਾਲੇ ਮੀਟਰ ਦੀ ਗੱਲ ਕਰੀਏ, ਇਹਦੇ ਵਿੱਚ ਇਹਨੇ ਇੱਕ ਵਾਰ ਵੀ ਨਹੀਂ ਬੋਲਿਆ ਕਿ ਇਹਦੇ ਮੂੰਹ ਦੇ ਵਿੱਚ ਦਹੀਂ ਜੰਮਿਆ ਪਿਆ ਵਾ। ਇਹਨੇ ਇੱਕ ਵਾਰ ਨਹੀਂ ਬੋਲਿਆ ਵੀ ਇਹ ਭਾਈ ਸਾਡੇ ਪੰਜਾਬ ਵਾਸਤੇ ਇਹ ਗਲਤ ਵਾ, ਨਹੀਂ ਲੱਗਣੇ ਚਾਹੀਦੇ।
ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਾਜਨੀਤੀ ਸਾਡੇ ਜੇ ਅੱਜ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਆਗੂ ਆ, ਜਿਹੜੇ ਗ੍ਰਿਫਤਾਰ ਕੀਤੇ ਆ, ਤੇ ਕੱਲ ਦਾ ਅੱਜ ਦਾ ਟਾਈਮ ਸੀਗਾ ਨਾ 2-3 ਵਜੇ ਦਾ, ਜੇ ਨਾ ਛੱਡੇ ਤੇ ਫਿਰ ਐਸਐਸਪੀ ਦੇ ਧਰਨਾ ਲਾਵਾਂਗੇ, ਉਹ ਤੋਂ ਧਰਨਾ ਲੰਮਾ ਲਾਵਾਂਗੇ, ਜੇ ਨਾ ਮੰਨੇ ਫਿਰ ਰੇਲਾਂ ਦੇ ਜਿਹੜਾ ਸਾਡਾ ਐਕਸ਼ਨ ਆ, ਉਹ ਫਿਰ ਰੇਲਾਂ ਤੇ ਜਾਊਗਾ ਜੀ।